ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਗਰੁੱਪ ਵਾਲਿਆਂ ਨੂੰ ਅਤੇ ਯੂਟੀਊਬ ਵਾਲੇ ਵੀਰਾਂ ਨੂੰ। ਠੀਕ ਹੈ ਜੀ, ਗੱਲ ਕਰਨ ਲੱਗੇ ਹਾਂ। ਕੱਲ੍ਹ ਇੱਕ ਵੀਡੀਓ ਪਾਈ ਸੀਗੀ ਅਤੇ ਉਹਦੇ ਵਿੱਚ ਬਹੁਤ ਬੰਦਿਆਂ ਨੇ ਕਮੈਂਟ ਵੀ ਕੀਤੇ ਅਤੇ ਕਈ ਬੰਦਿਆਂ ਨੇ ਨੰਬਰ ਮੰਗੇ। ਠੀਕ ਹੈ ਜੀ, ਪਹਿਲਾਂ ਮੈਂ ਕੁਛ ਕੁ ਬੰਦਿਆਂ ਨੂੰ ਗਰੁੱਪ ਦਾ ਲਿੰਕ ਭੇਜਿਆ ਸੀਗਾ, ਜਿਹੜਾ ਉਹਨਾਂ ਨੇ ਕਨਵਰਸਿਓਨੇ ਵਾਲਾ ਇੱਕ ਫਲੂਸੀ 2025 ਲਿਖ ਕੇ ਗਰੁੱਪ ਬਣਾਇਆ ਸੀਗਾ ਜਿਹੜਾ ਵੀ ਹੈ ਨਾ ਬੰਦਿਆਂ ਨੇ। ਅਤੇ ਮੈਂ ਤੁਹਾਡੇ ਨਾਲ ਗੱਲ ਕਲੀਅਰ ਕਰ ਦੇਵਾਂ, ਜਿਹੜੇ ਬੰਦੇ ਦਾ ਮੈਂ ਨੰਬਰ ਭੇਜਿਆ ਤੁਹਾਨੂੰ, ਠੀਕ ਹੈ ਜੀ, ਉਹ ਬੰਦਿਆਂ ਨੂੰ ਮੈਂ ਜਾਣਦਾ ਨਹੀਂ ਹੈਗਾ। ਮੈਨੂੰ ਕਿਸੇ ਵੀਰ ਨੇ ਸ਼ੇਅਰ ਕਰਿਆ ਸੀ ਨੰਬਰ ਅਤੇ ਮੈਂ ਉਹਨਾਂ ਨਾਲ ਗੱਲ ਕੀਤੀ। ਠੀਕ ਹੈ ਜੀ, ਹੁਣ ਮੰਨ ਲਓ ਇੱਕ ਵਾਰ ਗੱਲ ਕਰੇ ਤੋਂ ਬੰਦਾ ਨਹੀਂ ਜੱਜ ਹੁੰਦਾ। ਠੀਕ ਹੈ ਜੀ, ਤਾਂ ਮੈਂ ਵੀਡੀਓ ਦੇ ਵਿੱਚ ਪਹਿਲਾਂ ਕਲੀਅਰ ਕਰ ਦੇਵਾਂ, ਮੈਂ ਉਹ ਬੰਦਿਆਂ ਨੂੰ ਨਹੀਂ ਜਾਣਦਾ। ਠੀਕ ਹੈ ਜੀ, ਕੱਲ੍ਹ ਨੂੰ ਤੁਸੀਂ ਮੈਨੂੰ ਕਹੋਗੇ ਵੀ ਹਾਂਜੀ ਅਸੀਂ ਤੇਰੇ ਤੋਂ ਨੰਬਰ ਲਿਆ ਸੀ ਜਾਂ ਕੁਛ ਵੀ। ਠੀਕ ਹੈ ਜੀ, ਨੰਬਰ ਮੈਂ ਤੁਹਾਨੂੰ ਭੇਜ ਦੇਣਾ। ਠੀਕ ਹੈ ਜੀ, ਨੰਬਰ ਮੈਂ ਤੁਹਾਨੂੰ ਸ਼ੇਅਰ ਕਰ ਦੇਣਾ ਵੀਡੀਓ ਦੇ ਵਿੱਚ ਹੀ ਇੱਥੇ। ਤੁਸੀਂ ਆਪ ਉਹਨਾਂ ਨਾਲ ਚਾਹੇ ਗਰੁੱਪ 'ਚ ਐਡ ਹੋਏ ਉਹਨਾਂ ਦੇ, ਚਾਹੇ ਜਿੱਦਾਂ ਵੀ, ਠੀਕ ਹੈ ਜੀ, ਤੁਸੀਂ ਉਹਨਾਂ ਨਾਲ ਗੱਲਬਾਤ ਕਰ ਲਿਓ, ਆਪਣੀ ਪੇਪਰਾਂ ਦੀ ਸਿਚੁਏਸ਼ਨ ਦੱਸ ਦਿਓ ਉਹਨਾਂ ਨੂੰ ਅਤੇ ਜੋ ਵੀ ਸੀਨ ਹੈ। ਠੀਕ ਹੈ ਜੀ, ਪਰ ਮੈਂ ਤੁਹਾਨੂੰ ਫੇਰ ਵਾਰ-ਵਾਰ ਕਹਿ ਰਿਹਾ ਵੀ ਮੇਰਾ ਉਹਨਾਂ ਨਾਲ ਕੋਈ ਲੇਗਾ ਦੇਗਾ ਨਹੀਂ ਹੈਗਾ, ਮੈਂ ਉਹ ਬੰਦਿਆਂ ਨੂੰ ਨਹੀਂ ਜਾਣਦਾ। ਠੀਕ ਹੈ ਜੀ, ਗੱਲ ਹੋ ਸਕਦਾ ਉਹ ਭਲਾ ਕਰਦੇ ਹੋਵੇ, ਪੈਸੇ ਤਾਂ ਹਰੇਕ ਬੰਦੇ ਪੈਸੇ ਲਈ ਤਾਂ ਚਲੋ ਕੰਮ ਕਰਦਾ ਹਰੇਕ ਬੰਦਾ ਪੈਸੇ, ਪਰ ਕਿਸੇ ਕੋਲ ਆਪਣੀ ਗਰੰਟੀ 'ਤੇ ਪੈਸੇ ਦਿਓ ਵੀਰ। ਠੀਕ ਹੈ ਜੀ, ਤੁਹਾਨੂੰ ਪਤਾ ਪੈਸੇ ਕਿੱਦਾਂ ਬਣਦੇ, ਆਪਣੀ ਗਰੰਟੀ 'ਤੇ ਪੈਸੇ ਦਿਓ ਜੇ ਕਿਸੇ ਨੂੰ ਦੇਣੇ ਹੋਏ। ਤੁਹਾਨੂੰ ਲੱਗਿਆ ਵੀ ਬੰਦੇ ਟਰਸਟਡ ਹੈ, ਤੁਸੀਂ ਉਹਨਾਂ ਨਾਲ ਗੱਲਬਾਤ ਕਰੋ। ਉਹਨਾਂ ਨੇ ਹੁਣ ਮੈਨੂੰ ਲੱਗਦਾ ਬਲੋਨੀਆ ਇੱਕ ਸੈਮੀਨਾਰ ਰੱਖਿਆ ਹੈ, ਕੈਂਪ ਕਹਿ ਦਿੰਦੇ ਜਿਹਨੂੰ। ਠੀਕ ਹੈ ਜੀ, ਜਿਹੜੀ ਵਕੀਲਾਂ ਨਾਲ ਮੀਟਿੰਗ ਪਹਿਲਾਂ ਮਾਨ ਤੋਂ ਪਏ ਕਹਿੰਦੇ ਸੀਗੇ ਗਰੁੱਪ ਦੇ ਵਿੱਚ, ਹੁਣ ਉਹਨਾਂ ਨੇ ਮੈਨੂੰ ਲੱਗਦਾ ਬਲੋਨੀਆ ਰੱਖੀ ਹੈ। ਠੀਕ ਹੈ ਜੀ, ਤੁਸੀਂ ਉਹਨਾਂ ਨਾਲ ਕਾਲ 'ਤੇ ਜਾਂ ਮੈਸੇਜ 'ਤੇ ਉਹਨਾਂ ਨਾਲ ਕੰਟੈਕਟ ਕਰਕੇ, ਮੈਂ ਇੱਕ ਨੰਬਰ ਮੈਂਸ਼ਨ ਕਰੂੰਗਾ ਤੁਹਾਨੂੰ, ਉਹਨਾਂ ਦਾ ਨੰਬਰ ਹੈ ਉਹ, ਉਹਨਾਂ ਨਾਲ ਤੁਸੀਂ ਗੱਲ ਕਰ ਲਿਓ। ਠੀਕ ਹੈ ਜੀ, ਅਤੇ ਮੈਂ ਤੁਹਾਨੂੰ ਫੇਰ ਉਹੀ ਗੱਲ ਕਹਿ ਰਿਹਾ ਵੀਰ, ਮੇਰਾ ਕੋਈ ਲੇਗਾ ਦੇਗਾ ਨਹੀਂ ਉਹ ਬੰਦਿਆਂ ਨਾਲ, ਕਿਉਂਕਿ ਚੱਕ ਕੇ ਤੁਸੀਂ ਬਾਅਦ 'ਚੋਂ ਵੀਡੀਓ ਪਾ ਦਿੰਦੇ ਬੰਦੇ ਵੀ ਨਹੀਂ ਸਾਨੂੰ ਇਹਨੇ ਨੰਬਰ ਦਿੱਤਾ ਫਲਾਣਾ। ਮੈਨੂੰ ਕਿਸੇ ਬੰਦੇ ਨੇ ਸ਼ੇਅਰ ਕਰਿਆ, ਮੈਂ ਤੁਹਾਡੇ ਨਾਲ ਅੱਗੇ ਸ਼ੇਅਰ ਕਰਤਾ। ਠੀਕ ਹੈ ਜੀ, ਤਾਂ ਜੇ ਤੁਹਾਨੂੰ ਲੱਗਿਆ ਵੀ ਹਾਂ ਬੰਦੇ ਸਹੀ ਹੈ, ਕਿਉਂਕਿ ਅੱਜ ਕੱਲ੍ਹ ਕੋਈ ਨਿਆਣਾ ਨਹੀਂ ਹੈਗਾ। ਠੀਕ ਹੈ ਜੀ, ਤੁਹਾਨੂੰ ਪਤਾ ਲੱਗ ਜਾਣਾ ਗੱਲਾਂ ਤੋਂ ਜਾਂ ਜਿੱਦਾਂ ਵੀ। ਅਤੇ ਮੇਰਾ ਵੀਰ ਧਿਆਨ ਨਾਲ, ਕੋਈ ਧੋਖੇਧੜੀ ਦਾ ਸ਼ਿਕਾਰ ਨਾ ਹੋ ਜਿਓ। ਠੀਕ ਹੈ ਜੀ, ਇਹਦੇ ਹੁਣ ਜਿਹੜੀ ਆਹ ਪੇਪਰਾਂ ਦਾ ਰੂਲ ਖੁੱਲ੍ਹਿਆ, ਬਹੁਤ ਨੇ ਇੱਥੇ ਆੜ 'ਚ ਆਉਣਾ, ਬਹੁਤ ਹਰੇਕ ਨਹੀਂ ਮੇਰੇ ਵਰਗੇ ਨੇ ਏਜੰਟ ਬਣਨਾ ਵੀ ਲੈ ਕਿਤੇ ਨਾ ਕਿਸੇ 'ਤੇ ਬਣਾ ਲਈਏ। ਠੀਕ ਹੈ ਜੀ, ਤਾਂ ਮੇਰਾ ਵੀਰ ਸੋਚ ਸਮਝ ਕੇ ਜਿਹਨੂੰ ਵੀ ਪੈਸੇ ਦੇਣੇ ਜਾਂ ਜੋ ਵੀ, ਠੀਕ ਹੈ ਜੀ, ਕੋਈ ਸਟੈਪ ਚੱਕਣ ਤੋਂ ਪਹਿਲਾਂ ਕਿਸੇ ਨਾ ਕਿਸੇ ਨਾਲ ਸਲਾਹ ਕਰ ਲਿਓ।
ਪੁਰਾਣੇ ਬੰਦੇ ਆ ਜਿਨ੍ਹਾਂ ਥਰੂ ਤੁਸੀਂ ਆਏ, ਉਹਨਾਂ ਨਾਲ ਸਲਾਹ ਕਰਿਓ। ਤੁਹਾਡਾ ਕੋਈ ਰਿਸ਼ਤੇਦਾਰ ਪਿੰਡ ਦਾ ਕੋਈ ਵੀ, ਤੁਸੀਂ ਮੈਨੂੰ ਇਹ ਮੈਸੇਜ ਕਰ ਲਿਓ, ਠੀਕ ਹੈ ਜੀ। ਜਿੰਨੀ ਕੁ ਮੈਨੂੰ ਜਾਣਕਾਰੀ ਹੋਈ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗਾ, ਪਰ ਮੇਰਾ ਵੀਰ ਪੈਸੇ ਨਾ ਫਸਾਇਓ ਕਿਸੇ ਕੋਲ, ਠੀਕ ਹੈ ਜੀ। ਅਤੇ ਮੈਂ ਉਹ ਬੰਦਿਆਂ ਦਾ ਤੁਹਾਨੂੰ ਨੰਬਰ ਸ਼ੇਅਰ ਕਰ ਦਿੰਦਾ, ਜੇ ਤੁਹਾਨੂੰ ਲੱਗਿਆ ਉਹਨਾਂ ਨਾਲ ਤੁਸੀਂ ਗੱਲ ਕਰ ਲਿਓ ਆਪ ਵੀ ਸਾਨੂੰ ਇੱਦਾਂ ਇੱਦਾਂ, ਠੀਕ ਹੈ, ਗੱਲ ਕਰ ਲਿਓ, ਆਪਣੀ ਪ੍ਰੋਬਲਮ ਦੱਸ ਦਿਓ, ਮੇਰੇ ਆਹ ਪੇਪਰ ਹੈ, ਮੇਰੇ ਨਾਲ ਇੱਦਾਂ ਹੋਇਆ, ਜੋ ਵੀ ਸੀਨ, ਠੀਕ ਹੈ ਜੀ। ਅਤੇ ਵੀਡੀਓ ਸ਼ੇਅਰ ਕਰਿਓ ਤਾਂ ਜੋ ਠੱਗੀ ਤੋਂ ਲੋਕ ਬਚ ਸਕੇ। ਅਤੇ ਉਹ ਵੀਰ ਦਾ ਮੈਂ ਨੰਬਰ ਸ਼ੇਅਰ ਕਰ ਦਿੰਦਾ, ਉਹਨਾਂ ਨਾਲ ਤੁਸੀਂ ਕੰਟੈਕਟ ਕਰ ਲਿਓ, ਠੀਕ ਹੈ ਜੀ। ਧੰਨਵਾਦ ਸਾਰਿਆਂ ਨੂੰ ਅਤੇ ਇੱਦਾਂ ਹੀ ਬਣੇ ਰਹੋ ਚੈਨਲ 'ਤੇ, ਕੋਈ ਨਾ ਕੋਈ ਅਪਡੇਟ ਲੈ ਕੇ ਆਵਾਂਗੇ italy ਦੇ ਪੇਪਰਾਂ ਪ੍ਰਤੀ ਅਤੇ ਕੰਮ ਪ੍ਰਤੀ, ਠੀਕ ਹੈ ਜੀ। ਧੰਨਵਾਦ ਸਾਰਿਆਂ ਦਾ। ਅਤੇ ਜਿਹੜੇ ਬੰਦੇ ਚੈਨਲ ਪਰ ਨਵੇਂ ਆ, ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਘੰਟੀ ਵਾਲਾ ਬਟਨ ਦੱਬ ਦਿਆ ਕਰੋ, ਤੁਹਾਨੂੰ ਵੀਡੀਓ ਦਾ ਪਤਾ ਲੱਗ ਜਾਂਦਾ ਜਦ ਕੋਈ ਵੀਡੀਓ ਪਾਉਂਦੇ ਆਪਾਂ। ਸ਼ੇਅਰ ਕਰਨ ਦੀ ਲੋੜ ਨਾ ਪਵੇ, ਘੰਟੀ ਵਾਲਾ ਬਟਨ ਦੱਬ ਦਿਆ ਕਰੋ ਸ਼ੇਅਰ ਕਰਕੇ, ਉੱਥੇ ਨੋਟੀਫਿਕੇਸ਼ਨ ਜਦੋਂ ਘੰਟੀ ਦੱਬ ਤੁਸੀਂ ਆਲ ਪਰ ਕਰ ਦਿਆ ਕਰੋ, ਠੀਕ ਹੈ ਜੀ। ਧੰਨਵਾਦ ਬਾਈ ਸਾਰਿਆਂ ਦਾ।